ਜੀ ਅਸੀਂ ਜੁੜੇ ਹਾਂ ਭਾਈ ਗੁਰੂ ਨਾਲ ਜਵੱਦੀ ਟਕਸਾਲ ਤੋਂ। ਸੋ ਗੱਲਬਾਤ ਕਰਦੇ ਹਾਂ ਅੱਜ ਦੇ ਸਮਾਗਮ ਦੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਸਮਾਗਮ ਨੂੰ ਕਿਵੇਂ ਉਲੀਕਿਆ ਹੈ, ਕਿਵੇਂ ਇਹ ਸਾਰੀ ਸੇਵਾ ਜੋ ਉਹਨਾਂ ਨੇ ਸਾਰੇ ਸਮਾਗਮ ਦੀ ਕੀਤੀ ਹੈ। ਸੋ ਗੱਲਬਾਤ ਕਰਦੇ ਹਾਂ ਭਾਈ ਗੁਰਵਿੰਦਰ ਸਿੰਘ ਜੀ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਾਲਾਨਾ ਜੋ ਇਸ ਪਾਵਨ ਸਥਾਨ ਤੇ ਸਮਾਗਮ ਉਲੀਕਿਆ ਜਾਂਦਾ ਹੈ ਜੀ। ਇਹ ਸਮਾਗਮ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਲੰਗਰ ਸੇਵਾ ਪਿੰਡ ਪੁਰਹੀਰਾਂ ਹੁਸ਼ਿਆਰਪੁਰ ਲੋਕ ਇਲਾਕੇ ਦੀ ਸਮੂਹ ਦੇਸ਼ ਵਿਦੇਸ਼ਾਂ ਵਿੱਚ ਵਸਦੀਆਂ ਹੋਈਆਂ ਸਮੂਹ ਸੰਗਤਾਂ ਵੱਲੋਂ ਬੜੇ ਪ੍ਰੇਮ ਦੇ ਨਾਲ ਇਸ ਸਮਾਗਮ ਨੂੰ ਉਲੀਕਿਆ ਜਾਂਦਾ ਹੈ ਤੇ ਅੱਜ ਦਾ ਇਹ ਸਮਾਗਮ ਇੱਕ ਇਤਿਹਾਸਿਕ ਸਮਾਗਮ ਹੋ ਨਿਬੜੇ ਨਿਬੜਿਆ ਹੈ, ਕਿਉਂਕਿ ਸਮਾਗਮ ਦੇ ਅੰਦਰ ਬਹੁਤ ਵੱਡੀ ਤਾਦਾਦ ਵਿੱਚ ਸੰਗਤਾਂ ਨੇ ਆਪਣੀਆਂ ਹਾਜ਼ਰੀਆਂ ਲਵਾਈਆਂ ਤੇ ਗੁਰੂ ਜੀ ਸਰਵਣ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਯਤਨ ਕੀਤਾ ਗਿਆ। ਇਸ ਸਮਾਗਮ ਦੇ ਅੰਦਰ ਅੱਜ ਪੰਥ ਦੇ ਮਹਾਨ ਵਿਦਵਾਨ ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਪਹੁੰਚ ਕੇ ਸੰਗਤਾਂ ਨੂੰ ਗੁਰਬਾਣੀ ਦੀਆਂ ਵਿਚਾਰਾਂ ਨਾਲ ਨਿਹਾਲ ਕੀਤਾ। ਉੱਥੇ ਹੀ ਪੰਥ ਦੇ ਮਹਾਨ ਕੀਰਤਨੀਏ, ਜਿਨ੍ਹਾਂ ਵਿੱਚ ਭਾਈ ਜੋਗਿੰਦਰ ਸਿੰਘ ਜੀ ਰਿਆੜ, ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਭਾਈ ਕਰਨੈਲ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ, ਭਾਈ ਜਗਤਾਰ ਸਿੰਘ ਜੀ ਨੇ ਵੀ ਆਪਣੀ ਹਾਜ਼ਰੀ ਲਵਾਈ। ਇਹਨਾਂ ਦੇ ਨਾਲ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਭਾਈ ਤਜਿੰਦਰ ਸਿੰਘ ਜੀ ਖੰਨੇ ਵਾਲੇ, ਬੀਬੀ ਰਵਿੰਦਰ ਕੌਰ ਜੀ ਪਟਿਆਲੇ ਵਾਲੇ ਤੇ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ ਵਿਸ਼ੇਸ਼ ਤੌਰ ਤੇ ਆਪਣੀ ਹਾਜ਼ਰੀ ਲਵਾ ਕੇ ਗਏ ਨੇ। ਤੇ ਇਹ ਸਮਾਗਮ ਇੱਕ ਬਹੁਤ ਵੱਡੀ ਸੇਧ ਦਿੰਦਾ ਹੈ ਕਿ ਜੋ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ, ਜਿਵੇਂ ਉਹਨਾਂ ਨਿਮਰਤਾ ਨਾਲ ਸੇਵਾ ਕੀਤੀ, ਨੂੰ ਇਹੀ ਸਿਖਾ ਕੇ ਗਏ ਵੀ ਅਸੀਂ ਨਿਮਰਤਾ ਨਾਲ ਸੇਵਾ ਕਰਕੇ ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਕਮਾ ਕੇ ਆਪਣੇ ਇਸ ਜੀਵਨ ਨੂੰ ਸਫਲ ਬਣਾਉਣਾ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਤੇ ਇਹੀ ਅਰਦਾਸ ਹੈ ਕਿ ਇਹ ਸਮਾਗਮ ਸਾਲਾਨਾ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਹੁੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਿਲਿਐ ਜਲ ਪਾਈਐ, ਚੂਕੇ ਭੂਖ ਪਿਆਸ, ਚੂਕੇ ਭੂਖ ਪਿਆਸ, ਵਿਣ ਬੋਲਿਆਂ ਸਭ ਕੀਛ ਜਾਣਦਾ, ਵਿਣ ਬੋਲਿਆਂ ਸਭ ਕੀਛ ਜਾਣਦਾ। ਕਿਸ ਆਗੇ ਕੀਚੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਛੀਵਾੜੇ ਦੀਆਂ ਸੰਗਤਾਂ ਹਾਂ, ਪਰ ਅਸੀਂ ਵਿਦੇਸ਼ ਤੋਂ ਆਏ ਹਾਂ। ਮੈਂ ਜਰਮਨ ਤੋਂ ਆਇਆ, ਮੇਰਾ brother Sukhwinder Singh America U S A ਤੋਂ ਆਏ ਨੇ। ਉਹਨਾਂ ਦੀ ਫੈਮਿਲੀ ਹਮੇਸ਼ਾ ਦੀ ਤਰ੍ਹਾਂ ਆਉਂਦੀ ਆ। ਮੇਰਾ ਖਿਆਲ ਦੋ ਤਿੰਨ ਸਾਲ ਉਹਨਾਂ ਨੂੰ ਹੋ ਗਏ ਨੇ ਆਉਂਦਿਆਂ ਨੂੰ। ਅਸੀਂ ਅੱਜ ਉਹਨਾਂ ਦੇ ਨਾਲ ਆਏ ਹਾਂ। ਇਹਨਾਂ ਸਾਨੂੰ ਦੱਸਿਆ ਸੀਗਾ ਵੀ ਤੁਸੀਂ ਚੱਲੋ। ਅਸੀਂ ਬਕਾਇਦਾ ਪਰਦੇਸ ਦੇ ਵਿੱਚੋਂ ਛੁੱਟੀ ਕਰਕੇ ਤਾਂ ਇੱਥੇ ਆਏ ਹਾਂ। ਸਾਨੂੰ ਬਹੁਤ ਸੋਹਣਾ ਲੱਗਿਆ, ਬਹੁਤ ਹੀ ਆਨੰਦ ਆਇਆ। ਗੁਰ ਗੁਰਮਤਿ ਕੀਰਤਨ ਅਸੀਂ ਸੁਣਿਆ ਹੈਗਾ। ਉਸ ਤੋਂ ਇਲਾਵਾ ਬਹੁਤ ਸਾਰੀ ਸੰਗਤ ਹੁੰਮ ਹੁਮਾ ਕੇ ਆਈ ਆ। ਤਾਂ ਅਸੀਂ ਚਾਹੁੰਦੇ ਹਾਂ ਆਉਣ ਵਾਲੇ ਸਮਿਆਂ ਵਿੱਚ ਅਸੀਂ ਹਮੇਸ਼ਾ ਦੇ ਲਈ ਆਈਏ ਔਰ ਸਾਡੇ ਬੱਚਿਆਂ ਨੂੰ ਨਵੀਂ ਸਿੱਖਿਆ ਮਿਲੇ। ਵਾਹਿਗੁਰੂ ਜੀ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਲੰਗਰ ਹਾਲ ਦੇ ਵਿੱਚ ਸੇਵਾ ਹੋ ਰਹੀ ਹੈ ਤੇ ਸਮਾਗਮ ਤਕਰੀਬਨ ਹੁਣ ਸਮਾਪਤੀ ਦੇ ਵੱਲ ਵਧ ਰਿਹਾ ਹੈਗਾ ਆ ਤੇ ਲੰਗਰ ਹਾਲ ਦੇ ਵਿੱਚ ਅਜੇ ਵੀ ਜੋ ਸੰਗਤਾਂ ਨੇ ਲੰਗਰ ਛਕ ਰਹੀਆਂ ਨੇ। ਤਾਂ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕਿਵੇਂ ਇਹ ਸਾਰਾ ਦਿਨ ਜੋ ਕਿ ਸਵਾ ਤਿੰਨ ਵਜੇ ਤੋਂ ਲੈ ਕੇ ਇਸ ਵੇਲੇ ਤੱਕ ਲੰਗਰ ਦੀ ਸੇਵਾ ਕਰ ਰਹੇ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤ ਨੂੰ ਪਤਾ ਹੀ ਹੈ ਕਿ ਤੁਹਾਨੂੰ ਆਪ ਜੀ ਨੂੰ ਜੋ ਪੁਰਹੀਰਾਂ ਸਮਾਗਮ ਚੱਲਦੇ ਆ, ਬਹੁਤ ਵਧੀਆ। ਸੰਗਤਾਂ ਦੂਰੋਂ ਦੂਰੋਂ ਆ ਰਹੀਆਂ, ਪੂਰੇ ਪੰਜਾਬ ਤੋਂ, ਹਰਿਆਣਾ, ਰਾਜਸਥਾਨ ਤੋਂ, ਹੋਰ ਵੀ ਕੈਨੇਡਾ, ਇੰਗਲੈਂਡ ਤੋਂ, ਅਮਰੀਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮਾਗਮ ਦੀ ਸਮਾਪਤੀ ਤੋਂ ਬਾਅਦ ਅਸੀਂ ਇਹਨਾਂ ਸੰਗਤਾਂ ਦੇ ਨਾਲ ਜੁੜਦੇ ਹਾਂ, ਦੇਖਦੇ ਹਾਂ ਕਿ ਸੰਗਤਾਂ ਨੇ ਕਿਵੇਂ ਅੱਜ ਦਾ ਆਨੰਦ ਮਾਣਿਆ ਔਰ ਕਿਹਨਾਂ ਕਿਹਨਾਂ ਜੱਥਿਆਂ ਦਾ ਆਨੰਦ ਮਾਣਿਆ। ਹਾਂਜੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜਦ ਪ੍ਰੋਗਰਾਮ ਸ਼ੁਰੂ ਹੋਇਆ ਹੈ, ਅਸੀਂ ਉਦੋਂ ਤੋਂ ਭਾਜੀ ਮਨਜੀਤ ਸਿੰਘ ਜੀ ਉਹਨਾਂ ਨਾਲ ਆ ਰਹੇ ਹਾਂ। ਅਤੇ ਪਹਿਲਾਂ ਭਾਜੀ ਹੁਣੀ ਯਾਤਰਾ ਕਰਦੇ ਦਿੱਲੀ ਤੋਂ ਲੈ ਕੇ ਦਰਬਾਰ ਸਾਹਿਬ ਦਸ ਪੰਦਰਾਂ ਸਾਲ। ਉਹਨਾਂ ਦਾ ਬਹੁਤ ਵੱਡਾ ਏਮ ਸੀ ਕਿ ਜਿਹੜੀਆਂ ਸੰਗਤਾਂ ਪ੍ਰਸ਼ਾਦੇ ਤੋਂ ਇੱਦਾਂ ਹੀ ਰਹਿੰਦੀਆਂ ਨੇ, ਉਹਨਾਂ ਵਾਸਤੇ ਕੋਈ ਔਰ ਜੋ ਮਰੀਜ਼ਾਂ ਵਾਸਤੇ ਕੋਈ ਇਲਾਜ ਵਾਸਤੇ ਖੋਲ੍ਹਣ ਦਾ ਕੋਈ ਸੀਗਾ। ਪਰ ਗੁਰੂ ਗੁਰੂ ਰਾਮਦਾਸ ਸਾਹਿਬ ਜੀ ਨੇ ਕਿਰਪਾ ਕਰਕੇ ਬੜਾ ਵੱਡਾ ਜੋ ਗੁਰੂ ਰਾਮਦਾਸ ਸਾਹਿਬ ਰਸੋਈ ਦਾ ਜੋ ਇਹ ਇੰਨਾ ਤਕੜਾ ਪ੍ਰੋਜੈਕਟ ਜੋ ਤਿਆਰ ਹੋਇਆ ਹੈ, ਅਤੇ ਅਸੀਂ ਲਗਾਤਾਰ ਤੀਹ ਪੈਂਤੀ ਸਿੰਘ ਭਾਜੀ ਤੋਂ ਯੂ ਐਸ ਏ ਨਾਲ ਆ ਰਹੇ ਹਾਂ ਅਤੇ ਸਾਡਾ ਇਲਾਕਾ ਡਿਸਟ੍ਰਿਕਟ ਲੁਧਿਆਣਾ ਹੈਗਾ ਅਤੇ ਅਸੀਂ ਜੁੜੇ ਹੋਏ ਨਾਲ। ਅਤੇ ਹਰ ਵਾਰ ਅਸੀਂ ਦੇਖ ਰਹੇ ਹਾਂ ਕਿ ਸੰਗਤ ਜਿਹੜੀ ਹੈ ਇਹ ਵੱਧਦੀ ਹੀ ਵੱਧਦੀ ਜਾ ਰਹੀ ਹੈ। ਹਰੇ ਹਰੇਕ ਸਾਲ ਅਸੀਂ ਮਤਲਬ ਕਿ ਵੱਡੇ ਤੋਂ ਵੱਡਾ ਅਰੇਂਜਮੈਂਟ ਕਰਦੇ ਹਾਂ, ਪਰ ਸੰਗਤ ਗੁਰੂ ਰਾਮਦਾਸ ਸਾਹਿਬ ਜੀ ਦੀ ਕਿਰਪਾ ਨਾਲ ਸੰਗਤ ਵੱਧਦੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਗੁਰ ਰਾਮਦਾਸ ਲੰਗਰ ਪੁਰਹੀਰਾਂ ਦੇ ਵਿੱਚ ਅਸੀਂ ਆਏ ਹਾਂ। ਪਿਛਲੇ ਸਾਲ ਵੀ ਅਸੀਂ ਆਏ ਸੀ ਸੰਗਤ ਲੈ ਕੇ, ਇਸ ਵਾਰੀ ਵੀ ਆਏ ਹਾਂ। ਇਹ ਜਗ੍ਹਾ ਜਿਹੜੀ ਹੈਗੀ ਹੈ, ਅਸੀਂ ਅੱਜ ਬਹੁਤ ਆਨੰਦ ਮਾਣਿਆ। ਇੱਥੇ ਰਾਗੀ ਜਥੇ ਬਹੁਤ ਬਹੁਤ ਦੂਰ ਤੋਂ ਆਉਂਦੇ ਨੇ।
ਅਤੇ ਅਗਲੇ ਸਾਲ ਇਹ ਤੋਂ ਵੀ ਮਹਾਰਾਜ ਕਿਰਪਾ ਕਰੇ, ਅਗਲੇ ਸਾਲ ਇਹ ਤੋਂ ਵੀ ਜ਼ਿਆਦਾ ਅਸੀਂ ਸੰਗਤ ਲੈ ਕੇ ਆਵਾਂਗੇ। ਬਹੁਤ ਵੱਡਾ ਉਪਰਾਲਾ ਹੈ ਅਤੇ ਸ਼ਲਾਘਾਯੋਗ ਹੈ, ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਨਾਲ ਬਾਬਾ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਰਤਾ ਕੇ ਇਸ ਸਾਲਾਨਾ ਗੁਰਮਤਿ ਸਮਾਗਮ ਨੂੰ ਚੜ੍ਹਦੀ ਕਲਾ ਦੇ ਨਾਲ ਸੰਪੂਰਨਤਾ ਦੀ ਬਖਸ਼ਿਸ਼ ਦੇ ਨਾਲ ਨਿਵਾਜਿਆ ਹੈ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ।